ਜਦੋਂ ਪਿੰਡ ਉਜਾੜੇ ਜਾਂਦੇ ਨੇ, ਫਿਰ ਰੌਲੇ ਪੈਂਦੇ ਨੇ, ਜੋ ਹੁਣ Punjab ਦੇ ਵਿੱਚ ਪੈ ਰਹੇ ਨੇ, ਕਿਉਂਕਿ ਸਮੇਂ ਦੇ ਹਾਕਮਾਂ ਨੇ ਲੁਧਿਆਣਾ ਦੇ ਆਸ-ਪਾਸ ਅਤੇ ਕਈ ਹੋਰ ਥਾਵਾਂ ਤੇ ਪਿੰਡਾਂ ਦਾ ਵਜੂਦ ਮਿਟਾ ਕੇ ਸ਼ਹਿਰ ਉਸਾਰਨ ਦਾ ਐਲਾਨ ਕਰ ਦਿੱਤਾ ਹੈ। ਇਸ ਐਲਾਨ ਦੇ ਖਿਲਾਫ ਪਿੰਡਾਂ 'ਚ ਲਲਕਾਰੇ ਵੱਜ ਰਹੇ ਨੇ। Punjab ਦੇ ਕਿਸਾਨਾਂ ਤੇ ਲੋਕਾਂ ਨੇ ਇੱਕ ਵਾਰ ਫਿਰ ਆਪਣੀਆਂ ਨਸਲਾਂ ਤੇ ਫਸਲਾਂ ਦੀ ਹੋਂਦ ਦੀ ਲੜਾਈ ਲੜਨ ਦੇ ਲਈ ਕਮਰ ਕਸੇ ਕੱਸ ਲਏ ਨੇ। ਸਰਕਾਰ ਦੇ ਐਲਾਨ ਦੇ ਖਿਲਾਫ ਘੋਲ ਦਾ ਰਣਸਿੰਗਾ ਵੱਜ ਚੁੱਕਾ ਹੈ। ਪਿੰਡਾਂ 'ਚ ਗ੍ਰਾਮ ਸਭਾਵਾਂ ਹੋ ਰਹੀਆਂ ਹਨ। ਸਰਕਾਰੀ ਤੰਤਰ ਲੋਕਾਂ ਨੂੰ, ਕਿਸਾਨਾਂ ਨੂੰ ਸੋਧੀ ਹੋਈ LAND POOLING ਨੀਤੀ ਦੇ ਫਾਇਦੇ ਗਿਣਾ ਰਿਹਾ ਹੈ, ਪਰ ਲੋਕ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ। ਗ੍ਰਾਮ ਸਭਾਵਾਂ ਨੇ ਸਰਕਾਰ ਵੱਲੋਂ ਜ਼ਮੀਨ ਹਥਿਆਉਣ ਦੇ ਖਿਲਾਫ ਮਤੇ ਪਾਸ ਕਰਨੇ ਸ਼ੁਰੂ ਕਰ ਦਿੱਤੇ ਨੇ। ਲੋਕ ਕਹਿ ਰਹੇ ਨੇ ਕਿ ਜੇਕਰ LAND POOLING ਨੀਤੀ ਇੰਨੀ ਹੀ ਵਧੀਆ ਹੈ ਤਾਂ ਮੁੱਖ ਮੰਤਰੀ ਪਹਿਲਾਂ ਇਹ ਆਪਣੇ ਪਿੰਡ ਤੋਂ ਸ਼ੁਰੂ ਕਰੇ ਤੇ ਉਸ ਨੂੰ ਸ਼ਹਿਰ ਦੇ ਵਿੱਚ ਤਬਦੀਲ ਕਰੇ। ਸੋਸ਼ਲ ਮੀਡੀਆ ਤੇ ਬੜੇ ਅੱਗ ਵਰਗੇ ਤੱਤੇ ਬਿਆਨ ਆ ਰਹੇ ਨੇ। ਇੱਕ ਅੰਦਾਜ਼ੇ ਦੇ ਮੁਤਾਬਕ ਸਾਰੇ Punjab 'ਚ ਇੱਕ ਸੌ ਸੋਲਾਂ ਪਿੰਡਾਂ ਦੀ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਸਰਕਾਰ ਨੇ ਲੈਣ ਦੀ ਤਜਵੀਜ਼ ਬਣਾਈ ਹੈ, ਪਰ ਸਭ ਤੋਂ ਪ੍ਰਭਾਵਿਤ ਜਿਹੜਾ ਖੇਤਰ ਲੁਧਿਆਣਾ ਦਾ ਆਸ-ਪਾਸ ਦਾ ਇਲਾਕਾ ਹੈ, ਜਿੱਥੇ ਲਗਭਗ ਪੱਚੀ ਪਿੰਡਾਂ ਦੀ ਪੱਚੀ ਹਜ਼ਾਰ ਏਕੜ ਜ਼ਮੀਨ ਸ਼ਹਿਰੀਕਰਨ ਤੇ ਉਦਯੋਗਾਂ ਦੇ ਲਈ ਹਾਸਲ ਕੀਤੀ ਜਾਣੀ ਹੈ। ਲਗਭਗ ਛੇ ਉਦਯੋਗਿਕ ਝੁੰਡ ਬਣਾਉਣ ਦੀ ਵਿਉਂਤ ਹੈ। ਜਿਨ੍ਹਾਂ ਪਿੰਡਾਂ ਤੇ ਉਜਾੜੇ ਦੀ ਤਲਵਾਰ ਲਟਕਦੀ ਹੈ, ਉਹਨਾਂ 'ਚ ਦਾਖਾ, ਟੈਪੀ, ਅਲੀਗੜ੍ਹ, ਹੀਰਾਂ, ਰੁੜਕਾ, ਨੂਰਪੁਰ ਬੇਟ, ਜੋਧਾਂ, ਮਨਸੂਰਾਂ, ਕੈਲਪੁਰ, ਮਲਕਪੁਰ, ਗੜਾ, ਪਮਾਲੀ, ਪਮਾਲ, ਲਲਤੋ ਕਲਾਂ ਤੇ ਸ਼ੋਕਰਾ ਰਤਨ, ਖਡੂਰ ਤੇ ਚੱਕ ਕਲਾਂ ਆਦਿ ਸ਼ਾਮਲ ਨੇ। ਜਜ਼ਬਾਤ ਮੁਕਤ ਸਰਕਾਰੀ ਤੰਤਰ ਨੂੰ ਇਹ ਖਬਰ ਨਹੀਂ ਹੈ ਕਿ ਹਰ ਪਿੰਡ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਸ਼ਿਲਾਲੇਖ ਹੈ। ਸਾਡੇ ਵੱਡ ਵਡੇਰਿਆਂ ਦਾ ਜਨਮ ਤੋਂ ਲੈ ਕੇ ਮਰਨ ਤੱਕ ਦਾ ਲੇਖਾ ਜੋਖਾ ਇਹਨਾਂ ਪਿੰਡਾਂ ਦੀਆਂ ਗਲੀਆਂ, ਰਾਹਾਂ, ਖੇਤਾਂ ਤੇ ਕੰਧਾਂ ਤੇ ਉਕਰਿਆ ਹੋਇਆ ਹੈ। ਹਰ ਪਿੰਡ ਦੀ ਆਪਣੀ ਕਥਾ ਕਹਾਣੀ ਹੈ, ਕਿਸੇ ਦੀ ਛੋਟੀ ਹੈ ਤੇ ਕਿਸੇ ਦੀ ਵੱਡੀ ਹੈ। ਪਿੰਡ ਨੂੰ ਉਜਾੜਨ ਦਾ ਇਤਿਹਾਸਕ ਸ਼ਿਲਾਲੇਖ ਨੂੰ ਮਿਟਾਉਣਾ ਹੈ। ਕਿਸੇ ਵੀ ਵਿਅਕਤੀ ਦੀ ਮੁੱਢਲੀ ਪਹਿਚਾਣ ਉਸ ਦੀ ਜੰਮਣ ਭੋਏ ਨਾਲ ਜੁੜੀ ਹੁੰਦੀ ਹੈ। ਇਸ ਪਹਿਚਾਣ ਨੂੰ ਬੰਦੇ ਤੋਂ ਸੱਤਾ ਸ਼ਕਤੀ ਦੇ ਜ਼ੋਰ ਨਾਲ ਖੋਹਿਆ ਜ਼ਰੂਰ ਜਾ ਸਕਦਾ ਹੈ, ਪਰ ਉਸ ਦੇ ਅੰਦਰੋਂ ਮਣਫੀ ਕਿਸੇ ਵੀ ਕਦਰ ਨਹੀਂ ਕੀਤਾ ਜਾ ਸਕਦਾ। ਇਹ ਵੀ ਸਾਡੇ ਸਮਿਆਂ ਤੇ ਇਸ ਤੋਂ ਪਹਿਲੇ ਸਮਿਆਂ ਦਾ ਸੱਚ ਹੈ ਕਿ ਮਨੁੱਖਾਂ ਨੂੰ ਮਨਮੁੱਖ ਹੀ ਉਜਾੜਦੇ ਆਏ ਨੇ। ਨਵੇਂ ਸ਼ਹਿਰੀ ਇਲਾਕੇ ਵਸਾਉਣ ਦੇ ਲਈ ਪਿੰਡਾਂ ਨੂੰ ਉਜਾੜਨ ਦਾ ਬੀੜਾ ਉਸੇ ਸਿਲਸਿਲੇ ਦਾ ਉਸੇ ਸਿਲਸਿਲੇ ਦਾ ਹਿੱਸਾ ਹੈ। ਦੇਸ਼ ਦੀ ਵੰਡ ਹੋਈ, ਲੱਖਾਂ ਲੋਕ ਆਪਣੇ ਪਿੰਡਾਂ 'ਚੋਂ ਉੱਜੜ ਗਏ ਜਾਂ ਉਜਾੜ ਦਿੱਤੇ ਗਏ। ਬੇਸ਼ੁਮਾਰ ਲੋਕ ਬੇਘਰ ਹੋ ਗਏ, ਨਵੇਂ ਥਾਵੀਂ ਆ ਕੇ ਵਸ ਗਏ। ਕਈਆਂ ਨੇ ਆਪਣੇ ਨਵੇਂ ਪਿੰਡ ਬੰਨ੍ਹ ਲਏ, ਪਰ ਉਹਨਾਂ ਦੇ ਚੇਤਿਆਂ 'ਚ ਆਪਣਾ ਜੱਦੀ ਪਿੰਡ ਆਖਰੀ ਸਾਹ ਤੱਕ ਮਨਫੀ ਨਹੀਂ ਹੋਇਆ। ਅਖੀਰ ਤੱਕ ਉਹਨਾਂ ਦੀ ਰੂਹ ਆਪਣੇ ਪਿੰਡ ਨੂੰ ਦੇਖਣ ਦੇ ਲਈ ਤਰਸਦੀ ਰਹੀ। ਮਹਾਨ ਫਿਲਮ ਐਕਟਰ ਸੁਨੀਲ ਦੱਤ ਜਦੋਂ ਬਿਮਾਰ ਹੋ ਕੇ ਮੰਜੇ ਤੇ ਪੈ ਗਿਆ ਤਾਂ ਉਸਨੇ ਆਪਣੇ ਬੇਟੇ ਸੰਜੇ ਦੱਤ ਨੂੰ ਕਿਹਾ ਕਿ ਮੈਨੂੰ ਮੇਰੇ ਪਿੰਡ ਲੈ ਚੱਲ। ਸੰਜੇ ਦੱਤ ਨੇ ਕਿਹਾ ਕਿ ਤੁਹਾਡਾ ਪਿੰਡ ਇੱਥੇ ਹੀ ਹੈ। ਸੁਨੀਲ ਦੱਤ, ਜਿਸ ਦਾ ਜਨਮ ਤੋਂ ਬਾਅਦ ਨਾਮ ਬਲਰਾਜ ਰੱਖਿਆ ਗਿਆ ਸੀ, ਉਸਨੇ ਕਿਹਾ ਕਿ ਨਹੀਂ, ਇਹ ਮੇਰਾ ਪਿੰਡ ਨਹੀਂ। ਸੁਨੀਲ ਦੱਤ ਦਾ ਜਨਮ ਜਿਹਲਮ ਜ਼ਿਲ੍ਹੇ ਦੇ ਪਿੰਡ ਨਾਕਾ ਖੁਰਦ, ਹੁਣ ਪਾਕਿਸਤਾਨ ਦੇ ਵਿੱਚ ਹੋਇਆ ਸੀ। ਵੰਡ ਤੋਂ ਬਾਅਦ ਉਸ ਦਾ ਪਰਿਵਾਰ ਜਮਨਾ ਨਗਰ ਦੇ ਪਿੰਡ ਮੜੌਲੀ 'ਚ ਵਸ ਗਿਆ।
ਉਹ ਨਾਕਾ ਖੁਰਦ ਜਾਣ ਨੂੰ ਤਰਸਦਾ ਮਰ ਗਿਆ। ਵੰਡ ਤੋਂ ਅਠੱਤਰ ਸਾਲ ਬਾਅਦ ਵੀ ਬਾਘਿਓਂ ਪਾਰ ਆਏ ਲੱਖਾਂ ਲੋਕਾਂ ਨਾਲ ਰਿਫਿਊਜੀ ਟੈਗ ਚਿਪਕਿਆ ਹੋਇਆ ਹੈ। ਇਹ ਵੰਡ ਦੌਰਾਨ ਹੋਏ ਉਜਾੜੇ ਦੀ ਹੀ ਦੇਣ ਹੈ। Punjab ਦੇ ਸਿਰਮੌਰ ਕਵੀਸ਼ਰ ਕਰਨੈਲ ਸਿੰਘ ਪਾਰਸ, ਬਲਵੰਤ ਸਿੰਘ ਰਾਮੂਵਾਲੀਆ ਦਾ ਪਿਤਾ ਜਦੋਂ ਬਿਮਾਰ ਹੋ ਗਿਆ ਤਾਂ ਉਸ ਸਮੇਂ ਉਹ ਕੈਨੇਡਾ ਦੇ ਵਿੱਚ ਸੀ। ਉੱਥੇ ਉਸਦੇ ਪੁੱਤ ਤੇ ਪੋਤੇ ਤੇ ਨੂੰਹਾਂ ਰਹਿੰਦੇ ਨੇ। ਉਹਨਾਂ ਨੇ ਆਪਣੇ ਪੁੱਤਰਾਂ ਨੂੰ ਬੁਲਾ ਕੇ ਕਿਹਾ ਕਿ ਮੈਨੂੰ ਮੇਰੇ ਪਿੰਡ ਲੈ ਚੱਲੋ, ਮੈਂ ਉੱਥੇ ਜਾ ਕੇ ਹੀ ਆਖਰੀ ਸਾਹ ਲੈਣੇ ਨੇ। ਉਸ ਨੂੰ ਰਾਮੂਵਾਲ ਨੇੜੇ ਮੋਗਾ ਲਿਆਂਦਾ ਗਿਆ ਤੇ ਆਖਰੀ ਸਾਹ ਉਸਨੇ ਆਪਣੀ ਜੰਮਣ ਭੋਏ ਦੇ ਵਿੱਚ ਲਏ। ਅਠਾਰ੍ਹਵੀਂ ਸਦੀ ਦੇ ਮੱਧ ਦੀ ਗੱਲ ਹੈ ਕਿ ਪੱਛਮੀ ਅਫਰੀਕਾ ਦੇ ਗੈਂਬੀਆ ਦੇਸ਼ ਦਾ ਰਹਿਣ ਵਾਲਾ ਅਠਾਰਾਂ ਸਾਲਾ ਕੁੰਤਾ ਕਿੱਤੇ ਆਪਣੇ ਘਰ ਤੋਂ ਥੋੜ੍ਹੀ ਦੂਰ ਲੱਕੜੀਆਂ ਇਕੱਠੀਆਂ ਕਰ ਰਿਹਾ ਸੀ। ਅਚਾਨਕ ਅਮਰੀਕੀ ਗੋਰੇ ਉਸ 'ਤੇ ਇੱਲ ਵਾਂਗ ਆ ਝਪਟੇ ਤੇ ਚੁੱਕ ਕੇ ਬੰਦਰਗਾਹ ਦੇ ਨਜ਼ਦੀਕ ਘਰ ਵਿੱਚ ਲੈ ਗਏ। ਉੱਥੇ ਉਸ ਨੂੰ ਸਮੁੰਦਰੀ ਜਹਾਜ਼ ਦੇ ਵਿੱਚ ਸੁੱਟਿਆ ਤੇ ਅਮਰੀਕਾ ਲੈ ਆਏ। ਰਾਹ 'ਚ ਉਸ ਨੂੰ ਤੇ ਉਸ ਦੇ ਨਾਲ ਦੇ ਸੈਂਕੜੇ ਕਾਲੇ ਅਫਰੀਕਨਾਂ ਨੂੰ ਜੋ ਤਸੀਹੇ ਦਿੱਤੇ ਗਏ, ਉਹ ਸੁਣ ਕੇ ਮਨੁੱਖ ਦਾ ਮਨ ਕੰਬ ਜਾਂਦਾ ਹੈ। ਉਹਨਾਂ 'ਚ ਬਹੁਤ ਸਾਰੇ ਤਾਂ ਰਸਤੇ 'ਚ ਹੀ ਮਰ ਗਏ ਤੇ ਸਮੁੰਦਰ ਦੀ ਕੁੱਖ ਦੇ ਵਿੱਚ ਸਮਾ ਗਏ। ਪੁਰਤਗੇਜੀ, ਡੱਚ, ਫਰਾਂਸੀਸੀ, ਅਮਰੀਕੀ, ਸਪੇਨੀ ਤੇ ਹੋਰ ਕਈ ਦੇਸ਼ ਕਾਲੇ ਲੋਕਾਂ ਨੂੰ ਗੁਲਾਮ ਬਣਾ ਕੇ ਉਹਨਾਂ ਨੂੰ ਅੱਗੇ ਵੇਚ ਦਿੰਦੇ ਸੀ। ਅਸਲ ਵਿੱਚ ਇਹ ਵਪਾਰ ਪੁਰਤਗੇਜ਼ੀਆਂ ਨੇ ਸੋਲ੍ਹਵੀਂ ਸਦੀ ਦੇ ਵਿੱਚ ਸ਼ੁਰੂ ਕੀਤਾ ਸੀ। ਕਾਲਿਆਂ ਦੇ ਸ਼ਿਕਾਰੀ ਗੋਰੇ, ਜਿਨ੍ਹਾਂ ਨੂੰ ਬਲੈਕ ਹੰਟਰ ਕਿਹਾ ਜਾਂਦਾ ਸੀ, ਨੇ ਅਫਰੀਕਾ ਦੇ ਪਿੰਡਾਂ ਦੇ ਪਿੰਡ ਉਜਾੜ ਦਿੱਤੇ ਤੇ ਉਹਨਾਂ ਨੂੰ ਕਈ ਸਦੀਆਂ ਗੁਲਾਮ ਬਣਾ ਕੇ ਆਪਣੇ ਦੇਸ਼ਾਂ 'ਚ ਰੱਖਿਆ। ਗੋਰੇ ਜ਼ਿਆਦਾ ਔਰਤਾਂ ਤੇ ਬੱਚਿਆਂ ਨੂੰ ਗੁਲਾਮ ਬਣਾ ਕੇ ਲਿਆਉਂਦੇ ਸੀ। ਉਹਨਾਂ ਨੂੰ ਅਫਰੀਕੀ ਜੰਗਲਾਂ 'ਚ ਲੱਕੜਾਂ ਚੁੱਕਦਿਆਂ ਨੂੰ ਅਗਵਾ ਕਰ ਲੈਂਦੇ ਸੀ। ਭਾਵੇਂ ਗੁਲਾਮਾਂ ਦਾ ਵਪਾਰ ਅਠਾਰਾਂ ਸੌ ਅੱਠ ਦੇ ਵਿੱਚ ਬੰਦ ਹੋ ਗਿਆ ਸੀ, ਪਰ ਅਮਰੀਕਾ ਅੰਦਰ ਇਹ ਵਰਤਾਰਾ ਅਠਾਰਾਂ ਸੌ ਸੱਠ ਤੱਕ ਜਾਰੀ ਰਿਹਾ। ਫਿਰ ਪੰਜ ਸਾਲ ਸਿਵਲ ਵਾਰ ਹੋਇਆ ਤੇ ਗੁਲਾਮ ਪ੍ਰਥਾ ਤੋਂ ਮੁਕਤੀ ਇਸ ਸਿਵਲ ਵਾਰ ਤੋਂ ਬਾਅਦ ਮਿਲੀ। ਫਰਾਂਸ ਦੇ ਵਿੱਚ ਇਹ ਪ੍ਰਥਾ ਸਤਾਰਾਂ ਸੌ ਚੁਰਾਨਵੇਂ 'ਚ ਫਰਾਂਸੀਸੀ ਇਨਕਲਾਬ ਤੋਂ ਬਾਅਦ ਬੰਦ ਕਰ ਦਿੱਤੀ ਗਈ, ਪਰ ਅਠਾਰਾਂ ਸੌ ਅੱਠ 'ਚ ਇਸ ਨੂੰ ਨਪੋਲੀਅਨ ਨੇ ਫਿਰ ਸ਼ੁਰੂ ਕਰ ਦਿੱਤਾ। ਇਸ ਦਾ ਅੰਤ ਫਰਾਂਸ ਦੇ ਵਿੱਚ ਅਠਾਰਾਂ ਸੌ ਅਠਤਾਲੀ ਦੇ ਵਿੱਚ ਸਰਕਾਰੀ ਤੌਰ ਤੇ ਹੋਇਆ। ਸਦੀਆਂ ਪਹਿਲਾਂ ਉਜਾੜੇ ਕਾਲੇ ਲੋਕ ਆਪਣੀ ਪਹਿਚਾਣ, ਪਿਛੋਕੜ ਦੀ ਤਲਾਸ਼ ਦੇ ਵਿੱਚ ਕਈ ਦਹਾਕੇ ਜੂਝਦੇ ਰਹੇ। ਅਸੀਂ ਕੌਣ ਹਾਂ? ਇਹ ਸਵਾਲ ਉਹਨਾਂ ਨੂੰ ਪਰੇਸ਼ਾਨ ਕਰਦਾ ਰਿਹਾ। ਇੱਕ ਸਮਾਂ ਅਜਿਹਾ ਆਇਆ ਕਿ ਇਸ ਸਵਾਲ ਨੇ ਕਾਲੇ ਮੂਲ ਦੇ ਲੇਖਕ ਐਲੇਕਸ ਹੇਲੀ ਦੇ ਮਨ ਦੇ ਵਿੱਚ ਖੌਰੂ ਪਾਉਣਾ ਸ਼ੁਰੂ ਕਰ ਦਿੱਤਾ ਤੇ ਉਹ ਉੱਨੀ ਸੌ ਸੱਠ ਦੇ ਕਰੀਬ ਆਪਣੀਆਂ ਜੜ੍ਹਾਂ, ਆਪਣੇ ਪਿੰਡ ਦੀ ਤਲਾਸ਼ ਦੇ ਵਿੱਚ ਅਫਰੀਕਾ ਨੂੰ ਨਿਕਲ ਪਿਆ। ਉਸ ਨੇ ਆਪਣੀ ਦਾਦੀ ਸੀਨਥਾ ਤੋਂ ਆਪਣੇ ਵੱਡ ਵਡੇਰਿਆਂ ਦੀਆਂ ਕਹਾਣੀਆਂ ਸੁਣੀਆਂ ਸਨ। ਉਹਨਾਂ ਕਹਾਣੀਆਂ ਦੇ ਸਹਾਰੇ ਉਹ ਗੈਂਬੀਆ ਪਹੁੰਚ ਗਿਆ ਤੇ ਉਸ ਨੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਵੱਡ ਵਡੇਰੇ ਕੁੰਤੇ ਦਾ ਪਿੰਡ ਜ਼ਫੂਰਾ ਲੱਭ ਲਿਆ। ਐਲੇਕਸ ਆਪਣੇ ਪਿੰਡ ਕੁੰਤੇ ਛੇਵੀਂ ਪੀੜ੍ਹੀ ਚੋਂ ਸੀ। ਉੱਥੋਂ ਉਹ ਪਰਤ ਕੇ ਐਲੇਕਸ ਨੇ ਦਸ ਸਾਲ ਲਾ ਕੇ ਇੱਕ ਨਾਵਲ ਲਿਖਿਆ ਜੋ ਉੱਨੀ ਸੌ ਛਿਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ। ਉਸ ਨਾਵਲ ਨੇ ਅਮਰੀਕਾ ਨਹੀਂ, ਦੁਨੀਆ ਦੇ ਕਈ ਦੇਸ਼ਾਂ ਨੂੰ ਹਿਲਾ ਕੇ ਰੱਖ ਦਿੱਤਾ। ਹੁਣ ਅਫਰੀਕਾ 'ਚ ਅਮਰੀਕਾ ਤੋਂ ਜਾ ਕੇ ਆਪਣੇ ਪਿੰਡਾਂ 'ਚ ਕਾਲੇ ਮੂਲ ਦੇ ਲੋਕ ਮੇਲੇ ਲਾਉਂਦੇ ਨੇ। ਥੋੜ੍ਹੀ ਦੇਰ ਪਹਿਲਾਂ ਐਲੇਕਸ ਦੇ ਪੋਤਾ ਤੇ ਪੋਤੀ ਉੱਥੇ ਜਾ ਕੇ ਆਏ ਨੇ। ਐਲੇਕਸ ਦੀ ਉੱਨੀ ਸੌ ਬਾਨਵੇਂ ਦੇ ਵਿੱਚ ਮੌਤ ਹੋ ਗਈ।
ਜਿਵੇਂ LAND POOLING ਨੀਤੀ ਦੇ ਫਾਇਦੇ ਗਿਣਾਉਣ ਵਾਲੇ ਲੁਧਿਆਣਾ ਦੇ ਆਸ-ਪਾਸ ਦੇ ਪਿੰਡਾਂ 'ਚ ਤੁਰੇ ਫਿਰਦੇ ਨੇ, ਉਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਅਜਿਹੇ ਬਹੁਤ ਲੋਕ ਹਨ ਜੋ ਗੁਲਾਮ ਵਪਾਰ ਦੇ ਹੱਕ ਦੇ ਵਿੱਚ ਬੋਲਦੇ ਨੇ। ਉਹ ਕਹਿੰਦੇ ਨੇ ਕਿ ਕਾਲੇ ਲੋਕਾਂ ਨੂੰ ਅਫਰੀਕਾ ਦੇ ਜੰਗਲਾਂ 'ਚੋਂ ਕੱਢ ਕੇ ਸੱਭਿਅਕ ਮੁਲਕਾਂ ਦੇ ਵਿੱਚ ਲੈ ਕੇ ਆਉਣਾ ਉਹਨਾਂ ਲਈ ਚੰਗਾ ਹੀ ਸਾਬਤ ਹੋਇਆ ਹੈ। ਇਸ ਤਰ੍ਹਾਂ ਹੀ ਬਾਹਰੋਂ ਆ ਕੇ ਅਮਰੀਕਾ ਤੇ ਕਾਬਜ਼ ਹੋਏ ਗੋਰੇ ਅਮਰੀਕੀਆਂ ਨੇ ਉੱਥੋਂ ਦੇ ਮੂਲ ਵਾਸੀਆਂ ਤੇ, ਜਿਨ੍ਹਾਂ ਨੂੰ ਉਹ ਇੰਡੀਅਨ ਕਹਿੰਦੇ ਸੀ, ਤੇ ਉਹਨਾਂ ਦੇ ਉੱਤੇ ਜ਼ੁਲਮ ਕੀਤੇ, ਉਹ ਅਮਰੀਕੀਆਂ ਦੇ ਮੱਥੇ ਤੇ ਨਾ ਮਿਟਣ ਵਾਲਾ ਕਲੰਕ ਹੈ। ਪੰਜ ਵੱਡੇ ਕਬੀਲੇ ਚੋਕਟਾ, ਕਰੀਕਸ, ਚਰੋਕੀ, ਸੇਮੀਨੋਲ ਤੇ ਚਿਕਸਬ ਦੱਖਣੀ ਪੂਰਬੀ ਅਮਰੀਕਾ ਦੇ ਅਮੀਰ ਖਿੱਤੇ, ਜਿਸ ਦੇ ਵਿੱਚ ਜਾਰਜੀਆ, ਫਲੋਰੀਡਾ, ਮੈਰੀਲੈਂਡ, ਵਰਜੀਨੀਆ ਆਦਿ ਸ਼ਾਮਲ ਸਨ। ਸਾਲ ਅਠਾਰਾਂ ਸੌ ਤੀਹ ਦੇ ਵਿੱਚ ਅਮਰੀਕਾ ਕਾਂਗਰਸ ਨੇ ਕਾਨੂੰਨ ਇੰਡੀਅਨ ਰਿਮੂਵਲ ਐਕਟ ਪਾਸ ਕਰਕੇ ਉਹਨਾਂ ਨੂੰ ਅਠਾਰਾਂ ਸੌ ਇਕੱਤੀ ਤੋਂ ਅਠਾਰਾਂ ਸੌ ਚਾਲੀ ਤੱਕ ਨਦੀ ਤੋਂ ਪਾਰ ਬਰਫੀਲੇ ਇਲਾਕੇ ਦੇ ਵਿੱਚ ਛੱਡ ਦਿੱਤਾ। ਇਸ ਇਲਾਕੇ ਨੂੰ ਹੁਣ ਓਕਲਾਹੋਮਾ ਕਹਿੰਦੇ ਨੇ। ਸੋਨੇ ਦੀਆਂ ਖਾਨਾਂ ਤੇ ਕਬਜ਼ੇ ਕਰਨ ਦੇ ਲਈ ਅਮੀਰ ਅਮਰੀਕੀਆਂ ਨੇ ਕਾਨੂੰਨ ਪਾਸ ਕਰਵਾ ਕੇ ਇੱਕ ਲੱਖ ਤੋਂ ਵੱਧ ਲੋਕਾਂ ਨੂੰ ਉਹਨਾਂ ਦੇ ਪਿੰਡਾਂ ਤੋਂ ਉਜਾੜ ਕੇ ਕਈ ਹਜ਼ਾਰ ਮੀਲ ਦੂਰ ਦਵਲ ਦਿੱਤਾ। ਇਸ ਦੇ ਲਈ ਬਲ ਦਾ ਪ੍ਰਯੋਗ ਕੀਤਾ ਗਿਆ। ਕੁੱਟਮਾਰ ਕਰਨ ਦੇ ਲਈ ਫੈਡਰਲ ਫੋਰਸ ਦੀ ਵਰਤੋਂ ਕੀਤੀ ਗਈ। ਕੋਈ ਪੰਦਰਾਂ ਹਜ਼ਾਰ ਦੇ ਕਰੀਬ ਇੰਡੀਅਨ ਪ੍ਰਵਾਸ ਕਰਦੇ ਠੰਡ ਤੇ ਹੋਰ ਕਾਰਨਾਂ ਕਰਕੇ ਮਰ ਗਏ। ਬਾਅਦ 'ਚ ਉਹਨਾਂ ਦੀ ਯਾਦ ਦੇ ਵਿੱਚ ਪਾਰਕ ਬਣਾ ਦਿੱਤੀ ਗਈ ਤੇ ਇੰਗਲੈਂਡ ਤੇ ਹੋਰ ਦੇਸ਼ਾਂ ਤੋਂ ਪ੍ਰਵਾਸ ਕਰਕੇ ਅਮਰੀਕਾ 'ਚ ਵਸੇ ਗੋਰੇ ਹੁਣ ਆਪਣੇ ਪੁਰਖਿਆਂ ਦੀ ਧਰਤੀ ਤੋਂ ਮਹਿੰਗੇ ਭਾਅ ਦੀ ਮਿੱਟੀ ਆਪਣੀਆਂ ਕਬਰਾਂ ਤੇ ਪਾਉਣ ਦੇ ਲਈ ਮਰਨ ਤੋਂ ਪਹਿਲਾਂ ਹੀ ਮੰਗਵਾ ਲੈਂਦੇ ਨੇ। ਉਹਨਾਂ 'ਚੋਂ ਆਪਣੀ ਮਿੱਟੀ ਦਾ ਮੋਹ ਕਈ ਸਦੀਆਂ ਬਾਅਦ ਵੀ ਬਰਕਰਾਰ ਹੈ। ਜਦੋਂ ਪਿੰਡ ਉਜਾੜਿਆ ਜਾਂਦਾ ਹੈ ਤਾਂ ਉਸ ਦੇ ਨਾਲ ਹੋਰ ਕਿੰਨਾ ਕੁਝ ਉੱਜੜ ਜਾਂਦਾ ਹੈ, ਉਸ ਦਾ ਅੰਦਾਜ਼ਾ ਤੱਕ ਨਹੀਂ ਲਾਇਆ ਜਾ ਸਕਦਾ। ਬੋਲੀ, ਸੱਭਿਆਚਾਰ ਤੇ ਹੋਰ ਬਹੁਤ ਕੁਝ ਦਾ ਘਾਣ ਹੋ ਜਾਂਦਾ ਹੈ। ਇਸ ਤਰ੍ਹਾਂ ਪੱਛਮੀ ਕੈਕੀਸੀਆ ਦੇ ਖੋਸਤਾ ਦੇ ਸਾਖੇ ਦਰਿਆ ਦੇ ਆਸ-ਪਾਸ ਰਹਿਣ ਵਾਲੇ ਉਭੀਖ ਲੋਕਾਂ ਨਾਲ ਹੋਇਆ। ਉੱਨੀਵੀਂ ਸਦੀ 'ਚ ਉਹਨਾਂ ਦੀ ਜ਼ਾਰਸ਼ਾਹੀ ਨਾਲ ਲੜਾਈ ਚੱਲ ਰਹੀ ਸੀ। ਉਹ ਬਹੁਤ ਬਹਾਦਰ ਕੌਮ ਗਿਣੀ ਜਾਂਦੀ ਸੀ ਤੇ ਉਸਨੇ ਜ਼ਾਰ ਅੱਗੇ ਗੋਡੇ ਟੇਕਣ ਤੋਂ ਨਾਂਹ ਕਰ ਦਿੱਤੀ। ਜ਼ਾਰ ਨੇ ਅਖੀਰ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਉਹ ਜਾਂ ਤਾਂ ਆਪਣੇ ਪਹਾੜ ਛੱਡ ਕੇ ਮੈਦਾਨੀ ਇਲਾਕੇ 'ਚ ਆ ਕੇ ਵਸ ਜਾਣ, ਫਿਰ ਤੁਰਕੀ ਨੂੰ ਪ੍ਰਵਾਸ ਕਰ ਜਾਣ। ਕੁਝ ਜਗੀਰਦਾਰਾਂ ਦੇ ਪ੍ਰਭਾਵ ਥੱਲੇ ਉਫੀਕ ਤੁਰਕੀ ਚਲੇ ਗਏ ਤੇ ਬਹੁਤ ਸਾਰੇ ਤਾਂ ਰਸਤੇ 'ਚ ਹੀ ਪ੍ਰਵਾਸ ਕਰਦੇ ਸਮੇਂ ਮਾਰੇ ਗਏ। ਜਿਹੜੇ ਨੌਜਵਾਨ ਸੀ ਉਹ ਤੁਰਕੀ ਦੇ ਸੁਲਤਾਨ ਨੇ ਧੱਕੇ ਨਾਲ ਫੌਜ ਦੇ ਵਿੱਚ ਭਰਤੀ ਕਰ ਲਏ। ਉਹ ਸੁਲਤਾਨ ਦੀ ਖਾਤਰ ਲੜਨ ਸਮੇਂ ਮਾਰੇ ਗਏ। ਉਹਨਾਂ ਦੀ ਜੋ ਤੁਰਕੀ 'ਚ ਦੁਰਦਸ਼ਾ ਹੋਈ, ਉਸ ਦੀ ਮਿਸਾਲ ਲੱਭਣੀ ਔਖੀ ਹੈ। ਜਦੋਂ ਰੂਸ ਦੇ ਵਿੱਚ ਇਨਕਲਾਬ ਆ ਗਿਆ ਤਾਂ ਬਾਕੀ ਬਚੇ ਉਫੀਕਾਂ ਨੇ ਵਾਪਸ ਆਪਣੇ ਦੇਸ਼ ਪਰਤਣਾ ਚਾਹਿਆ ਤੇ ਉਹ ਆਪਣੇ ਵਾਪਸੀ ਸਮੇਂ ਭੁੱਖ ਤੇ ਹੈਜ਼ੇ ਦੇ ਨਾਲ ਮਾਰੇ ਗਏ। ਜੰਗੀਰਦਾਰ ਤੁਰਕੀ ਦੀ ਸਲਤਨਤ ਦੇ ਟੋਡੀ ਬਣ ਗਏ ਤੇ ਆਪਣੇ ਉਫੀਕ ਲੋਕਾਂ ਨੂੰ ਸੁਲਤਾਨ ਦੇ ਲਈ ਲੜਨ ਦੇ ਲਈ ਤਿਆਰ ਕਰਨ ਲਈ ਹਰ ਤਰ੍ਹਾਂ ਦੇ ਹੱਥਕੰਡੇ ਵਰਤਦੇ ਰਹੇ। ਇਹ ਮੰਨਿਆ ਜਾਂਦਾ ਹੈ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਉਫੀਕ ਬੋਲੀ ਬੋਲਣ ਵਾਲਾ ਆਖਰੀ ਵਿਅਕਤੀ ਮਰ ਗਿਆ। ਸੌ ਸਾਲ 'ਚ ਇਹ ਬਹਾਦਰ ਕੌਮ ਦੁਨੀਆ ਦੇ ਨਕਸ਼ੇ ਤੋਂ ਅਲੋਪ ਹੋ ਗਈ।
ਇਸ ਸੰਬੰਧ ਦੇ ਵਿੱਚ ਰੂਸੀ ਲੇਖਕ ਬਕਰਾਤ ਸਿਨਕੁਬਾ ਨੇ ਬਹੁਤ ਹੀ ਵਧੀਆ ਨਾਵਲ ਲਿਖਿਆ ਹੈ। ਨਾਵਲ ਦੇ ਅੰਤ 'ਚ ਉਹ ਇਸ ਕਥਨ ਨਾਲ ਕਰਦਾ ਹੈ ਕਿ ਜੋ ਆਪਣਾ ਦੇਸ਼ ਗਵਾ ਦਿੰਦਾ ਹੈ, ਉਹ ਸਭ ਕੁਝ ਗਵਾ ਦਿੰਦਾ ਹੈ। ਇਸ ਤੋਂ ਸਪਸ਼ਟ ਹੈ ਕਿ ਜਿਸ ਤੋਂ ਉਸਦਾ ਪਿੰਡ ਖੋਹ ਲਿਆ ਜਾਂਦਾ ਹੈ, ਉਸ ਤੋਂ ਸਭ ਕੁਝ ਖੋਹ ਲਿਆ ਜਾਂਦਾ ਹੈ। ਚੰਡੀਗੜ੍ਹ ਦੀ ਹੀ ਗੱਲ ਲੈ ਲਵੋ, ਦੁਨੀਆ ਦਾ ਸੁੰਦਰ ਸਮਝਿਆ ਜਾਣ ਵਾਲਾ ਇਹ ਸ਼ਹਿਰ ਹਜ਼ਾਰਾਂ ਲੋਕਾਂ ਦੇ ਉਜਾੜੇ ਤੇ ਉਸਰਿਆ ਹੋਇਆ ਹੈ। ਇਸ ਦੀਆਂ ਨੀਹਾਂ ਪਤਾ ਨਹੀਂ ਕਿੰਨੀਆਂ ਆਹਾਂ, ਅਸੀਸਾਂ ਤੇ ਹੰਝੂਆਂ ਤੇ ਟਿਕੀਆਂ ਹੋਈਆਂ ਨੇ। ਮੈਂ ਉਹਨਾਂ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ। ਇਸ ਨੂੰ ਵਸਾਉਣ ਦੇ ਲਈ ਅਠਾਈ ਪਿੰਡਾਂ ਦਾ ਵਜੂਦ ਮਿਟਾ ਦਿੱਤਾ ਗਿਆ। ਕੁਝ ਪਿੰਡ ਜਿਵੇਂ ਡੱਡੂ ਮਾਜਰਾ, ਹੱਲੋ ਮਾਜਰਾ, ਬੁੜੈਲ, ਵੜਹੇੜੀ, ਰਾਏਪੁਰ ਆਦਿ ਮੂਲ ਵਾਸੀਆਂ ਦੇ ਯਤਨਾਂ ਸਦਕਾ ਬਚ ਰਹੇ। ਅੰਗਰੇਜ਼ ਸਿੰਘ ਵੜਹੇੜੀ ਨੇ ਇਹਨਾਂ ਪਿੰਡਾਂ ਦੇ ਵਜੂਦ ਨੂੰ ਮਿਟਣ ਤੋਂ ਬਚਾਉਣ ਦੇ ਲਈ ਬੜੀ ਜੱਦੋ-ਜਹਿਦ ਕੀਤੀ। ਉੱਨੀ ਸੌ ਇਕਹੱਤਰ 'ਚ ਉਹ ਉਸ ਸਮੇਂ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਮਿਲੇ। ਪ੍ਰਧਾਨ ਮੰਤਰੀ ਨੇ ਚੰਡੀਗੜ੍ਹ ਆ ਕੇ ਐਲਾਨ ਕੀਤਾ ਕਿ ਅੱਜ ਤੋਂ ਬਾਅਦ ਹੋਰ ਕੋਈ ਪਿੰਡ ਨਹੀਂ ਢਾਹਿਆ ਜਾਵੇਗਾ, ਸਿਰਫ ਜ਼ਮੀਨ ਹੀ ਅਕਵਾਇਰ ਕੀਤੀ ਜਾਵੇਗੀ। ਚੰਡੀਗੜ੍ਹ ਵਸਾਉਣ ਦੇ ਲਈ ਉਜਾੜੇ ਗਏ ਪਿੰਡਾਂ 'ਚ ਕੁਝ ਰਾਜਸਥਾਨ, ਕੁਝ ਉੱਤਰ ਪ੍ਰਦੇਸ਼ ਤੇ ਕੁਝ Punjab ਦੇ ਅਲੱਗ-ਅਲੱਗ ਪਿੰਡਾਂ 'ਚ ਜਾ ਵਸੇ। ਚੰਡੀਗੜ੍ਹ ਵਸਾਉਣ ਦੇ ਲਈ ਢਾਹੇ ਗਏ ਪਿੰਡਾਂ ਦੀ ਮਾਂ ਬੋਲੀ ਗੂੜ੍ਹੀ ਪੁਆਧੀ ਸੀ, ਪਰ ਹੁਣ ਉਹਨਾਂ ਦੇ ਬੱਚੇ ਆਪਣੀ ਮਾਂ ਬੋਲੀ ਤੋਂ ਟੁੱਟ ਗਏ ਨੇ। ਜਿਹੜੇ ਪਿੰਡ 'ਚ ਹੁਣ ਉਹ ਵਸੇ ਨੇ, ਉੱਥੇ ਉਹ ਹਜੇ ਵੀ ਬਾਹਰਲੇ ਵੱਜਦੇ ਨੇ। ਇੱਕ ਦਿਨ ਮੈਨੂੰ ਉਮਰ ਦੇ ਨੱਬੇ ਸਾਲਾਂ ਨੂੰ ਢੁੱਕਿਆ ਡਾਕਟਰ ਸ਼ੇਰ ਸਿੰਘ ਚੰਡੀਗੜ੍ਹ ਦੀ ਸੁਖਨਾ ਲੇਕ ਤੇ ਲੈ ਗਿਆ ਅਤੇ ਉੱਥੇ ਜਾ ਕੇ ਉੱਚੀ ਉੱਚੀ ਰੋਣ ਲੱਗ ਪਿਆ। ਨਾਲ ਲੱਗਦੇ ਲੇਕ ਕਲੱਬ ਵੱਲ ਉਂਗਲ ਕਰਕੇ ਕਹਿਣ ਲੱਗਿਆ ਕਿ ਇੱਥੇ ਸਾਡੀ ਜ਼ਮੀਨ ਸੀ। ਅੱਜ ਜਿਹਨੂੰ ਲੋਕ ਹੁਣ ਸੁਖਨਾ ਲੇਕ ਝੀਲ ਕਹਿੰਦੇ ਨੇ, ਇਹ ਛੱਪੜ ਸੀ ਤੇ ਇਹ ਸੁਖਨਾ ਚੋਅ ਦੇ ਪਾਣੀ ਨਾਲ ਭਰ ਕੇ ਉਛਲਦਾ ਸੀ ਤੇ ਪਾਣੀ ਬਰਸਾਤੀ ਨਾਲੇ ਰਾਹੀਂ ਅੱਗੇ ਨਿਕਲ ਜਾਂਦਾ ਸੀ। ਜਿੱਥੇ ਅੱਜ ਕੱਲ੍ਹ Punjab ਰਾਜ ਭਵਨ ਗਵਰਨਰ ਦਾ ਰੈਣ ਬਸੇਰਾ ਹੈ, ਉੱਥੇ ਡਾਕਟਰ ਸ਼ੇਰ ਸਿੰਘ ਦੇ ਪਿੰਡ ਭੰਗੀ ਮਾਜਰਾ ਔਰ ਰਾਮਨਗਰ ਸੀ। ਜਿੱਥੇ ਸਤਾਰਾਂ ਸੈਕਟਰ ਦਾ ਬੱਸ ਅੱਡਾ ਹੈ, ਉੱਥੇ ਰੁੜਕੀ ਪੜਾਉ ਵਾਲੀ ਸੀ, ਜਿੱਥੇ ਰਾਹੀ ਰੁਕ ਕੇ ਖੂਹਾਂ ਦਾ ਪਾਣੀ ਪੀਂਦੇ ਸੀ। ਸੈਕਟਰ ਸਤਾਰਾਂ ਵਾਲੇ ਇਲਾਕੇ 'ਚ ਕੋਈ ਪੰਦਰਾਂ ਦੇ ਕਰੀਬ ਖੂਹ ਸੀ। ਅਜਮੇਰ ਸਿੰਘ ਜੋ ਕਿ ਇੱਕ ਸੌ ਦੋ ਸਾਲ ਦੇ ਉਮਰ 'ਚ ਇਸ ਸੰਸਾਰ ਤੋਂ ਕੁਝ ਸਾਲ ਪਹਿਲਾਂ ਵਿਦਾ ਹੋਇਆ ਹੈ ਤੇ ਉਸ ਦਾ ਪਿੰਡ ਕਾਲੀਵਾੜ ਸੈਕਟਰ ਅੱਠ ਦੇ ਗੁਰਦੁਆਰੇ ਕੋਲ ਸੀ। ਪੀ ਜੀ ਆਈ ਖੁੱਡਾ ਜੱਸੂ ਤੇ Punjab ਯੂਨੀਵਰਸਿਟੀ ਕਾਂਜੀ ਮਾਜਰਾ ਧਨਾਸ ਤੇ ਜ਼ਮੀਨ 'ਚ ਬਣੀ ਹੈ। ਅਜੇ ਕੁਝ ਉਹਨਾਂ ਦੇ ਪਿੰਡਾਂ ਦੇ ਮੂਲ ਵਾਸੀ ਜਿਉਂਦੇ ਨੇ ਜਿਨ੍ਹਾਂ ਦੇ ਪਿੰਡਾਂ ਨੂੰ ਖਤਮ ਕਰਕੇ ਚੰਡੀਗੜ੍ਹ ਵਸਾਇਆ ਗਿਆ। ਉਹ ਆਪਣੇ ਪਿੰਡਾਂ ਨੂੰ ਯਾਦ ਕਰਕੇ ਧਾਹਾਂ ਮਾਰ ਕੇ ਰੋਂਦੇ ਨੇ। ਕਿਹਾ ਜਾਂਦਾ ਹੈ ਕਿ ਸ਼ਹਿਰਾਂ ਦੀ ਆਪਣੀ ਕੋਈ ਰੂਹ ਨਹੀਂ ਹੁੰਦੀ, ਪਿੰਡਾਂ ਦੀ ਹੁੰਦੀ ਹੈ। ਪਿੰਡ ਦੀ ਉਸਾਰੀ ਸਾਂਝੇ ਖੂਨ 'ਚੋਂ ਹੋਈ ਹੁੰਦੀ ਹੈ। ਸਮਾਜ ਵਿਗਿਆਨੀ ਕਹਿੰਦੇ ਨੇ ਕਿ ਉਜਾੜੇ ਦਾ ਸਦਮਾ ਸਭ ਤੋਂ ਖਤਰਨਾਕ ਹੁੰਦਾ ਹੈ। ਇਸ ਸਦਮੇ 'ਚ ਉੱਭਰਨ ਦੇ ਲਈ ਦਹਾਕੇ ਲੱਗ ਜਾਂਦੇ ਨੇ। ਜਿਹੜੀ ਪੀੜ੍ਹੀ ਨੂੰ ਇਹ ਸਦਮਾ ਲੱਗਦਾ ਹੈ, ਉਸ ਨੂੰ ਤਾਂ ਇਸ ਤੋਂ ਬਾਹਰ ਨਿਕਲਣਾ ਨਾਮੁਮਕਿਨ ਹੈ। ਕਿ ਕਿਸੇ ਸਮੇਂ ਅੱਜ ਤੋਂ ਪੰਜਾਹ ਸੌ ਸਾਲ ਬਾਅਦ ਉਸ ਸਵਾਲ ਦਾ ਸਾਹਮਣਾ ਸਾਡੇ ਲੋਕਾਂ ਨੂੰ ਵੀ ਕਰਨਾ ਪਵੇਗਾ ਜਿਸ ਦਾ ਐਲੇਕਸ ਹੈਲੀ ਨੇ ਆਪਣੇ ਛੇ ਪੁਸ਼ਤਾਂ ਬਾਅਦ ਉੱਨੀ ਸੌ ਸੱਠ ਦੇ ਵਿੱਚ ਕੀਤਾ। ਮੈਨੂੰ ਲੱਗਦਾ ਹੈ ਕਿ ਹਰ ਹਾਲਤ 'ਚ ਕਰਨਾ ਪਊ। ਸ਼ਾਇਦ ਉਹਨਾਂ ਨੂੰ ਹੁਣੇ ਕਰਨਾ ਪੈ ਰਿਹਾ ਹੋਵੇ ਜਿਨ੍ਹਾਂ ਦੇ ਬਜ਼ੁਰਗ ਪਿਛਲੀ ਸਦੀ ਦੇ ਸ਼ੁਰੂ 'ਚ ਹੀ ਅਮਰੀਕਾ, ਕੈਨੇਡਾ, ਸਿੰਗਾਪੁਰ ਤੇ ਮਲਾਇਆ ਵਰਗੇ ਦੇਸ਼ਾਂ ਨੂੰ ਤੁਰ ਗਏ ਸਨ। ਗੁਰਦਾਸ ਮਾਨ ਨੂੰ ਆਪਣੇ ਪਿੰਡ ਦੀ ਯਾਦ ਸਤਾਉਂਦੀ ਹੈ, ਇਸ ਲਈ ਉਸਨੇ ਲਿਖਿਆ ਹੈ, ਮੁੜ ਮੁੜ ਯਾਦ ਸਤਾਏ ਪਿੰਡ ਦੀਆਂ ਗਲੀਆਂ ਦੀ।
ਅੱਜ ਤੋਂ ਕੁਝ ਪੀੜ੍ਹੀਆਂ ਬਾਅਦ ਇਹ ਯਾਦ ਉਹਨਾਂ ਨੂੰ ਵੀ ਸਤਾਊ ਜੋ Punjab ਛੱਡ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇਟਲੀ ਤੇ ਹੋਰ ਮੁਲਕਾਂ 'ਚ ਜਾ ਵਸੇ ਨੇ, ਤੇ ਉਹਨਾਂ ਨੂੰ ਵੀ ਜੋ Punjab ਛੱਡ ਕੇ ਰਾਜਸਥਾਨ, ਗੁਜਰਾਤ, ਉੱਤਰ ਪ੍ਰਦੇਸ਼, ਉੱਤਰਾਖੰਡ ਤੇ ਹੋਰ ਰਾਜਾਂ 'ਚ ਮਜਬੂਰੀ ਵਸ ਜਾਂ ਸਮੇਂ ਦੀਆਂ ਸਰਕਾਰਾਂ ਦੀ ਸ਼ਹਿਰ ਵਸਾਉਣ ਦੀ ਜਿੱਦ ਕਰਕੇ ਉੱਜੜ ਗਏ ਨੇ। ਗੁਰਦਾਸ ਮਾਨ ਇਕੱਲਾ ਹੀ ਨਹੀਂ ਜਿਸ ਨੇ ਅਜਿਹਾ ਗੀਤ ਲਿਖਿਆ ਹੈ। ਸਾਹ ਪਨਗੋਟੇ ਦਾ ਗੀਤ ਹੈ, ਇੱਕ ਵਾਰੀ ਤਾਂ ਮਣਾ ਪਿੰਡ 'ਚੋਂ ਹੋ ਆਈਏ, ਆਪਣਿਆਂ ਤੋਂ ਵਿਛੜੇ ਨਾ ਮਰ ਜਾਈਏ ਓਏ। ਦਿਲ ਦੀ ਪਨਗੋਟੇ ਵਾਲਾ ਬਾਈ ਆਹ ਰਹਿਣ ਦਿਓ, ਸਾਹ ਪਨਗੋਟੇ ਵਾਲਾ ਹੈ ਨਾ, ਆਹ ਧਰਮਵੀਰ ਥਾਂਦੀ ਵਾਲਾ ਉਹ ਕਰਦਾ ਨੇ ਧਰ ਹਾਂ ਮੈਂ ਬੋਲਤਾ ਹੀ ਵਿੱਚ ਹੀ ਬਸ ਇਹਨਾਂ ਨੂੰ। ਧਰਮਵੀਰ ਥਾਂਦੀ ਦਾ ਗੀਤ ਖੇਤਾਂ ਤੇ ਖੂਹਾਂ ਜਾ ਕੇ ਮੌਣਾ ਕੋਲ ਰੋਇਆ। ਧਰਮਵੀਰ ਥਾਂਦੀ ਦਾ ਗੀਤ ਹੈ, ਖੇਤੀ ਖੂਹਾਂ ਤੇ ਜਾ ਕੇ ਮੌਣਾ ਕੋਲ ਰੋ ਕੇ ਆਇਆ, ਖਾਲੀ ਖੜੇ ਮੰਜਿਆਂ ਦੀਆਂ ਦੌਣਾਂ ਕੋਲ ਰੋ ਕੇ ਆਇਆ। ਇਸ ਤਰ੍ਹਾਂ ਦੇ ਗੀਤ ਤਾਂ ਹੋਰ ਵੀ ਬਹੁਤ ਨੇ ਤੇ ਇਹ ਉਹ ਯਾਦਾਂ ਨੇ ਜਿਹੜੀਆਂ ਲੋਕ ਆਪਣੇ ਪਿੰਡਾਂ ਨੂੰ ਯਾਦ ਕਰਦੇ ਨੇ। ਇਸ ਉਜਾੜੇ ਦੀ ਕਹਾਣੀ ਇਹ ਨਾ ਬਣੇ ਕਿ ਲੋਕ ਆਪਣੇ ਪਿੰਡਾਂ ਨੂੰ ਯਾਦ ਕਰਨ ਅਤੇ ਇਹ ਉਜਾੜਾ ਕਦੇ ਨਾ ਹੋਵੇ, ਅਸੀਂ ਇਹੀ ਉਮੀਦ ਕਰਾਂਗੇ।
ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।